ਭਦਰੋਆ ਵਿੱਖੇ ਸ਼੍ਰੀ ਗੁਰੂ ਰਵਿਦਾਸ ਮੰਦਿਰ ਵਿਖੇ ਗੁਰੂ ਰਵਿਦਾਸ ਜੀ ਦੀ ਮੂਰਤੀ ਸਥਾਪਨਾ ਦਿਵਸ ਬੜੇ ਧੂਮਧਾਮ ਦੇ ਨਾਲ ਕੀਤੀ ਗਈ ਤੇ ਉੱਥੇ ਹੀ ਦੱਸ ਦਈਏ, ਪ੍ਰਧਾਨ ਗੁਰਦੇਵ ਬਲਦੇਵ ਦੀ ਅਗਵਾਈ ਹੇਠ ਲੱਕੀ ਪਹਿਲਵਾਨ ਅਤੇ ਸਾਰੀ ਸੰਗਤਾਂ ਨੇ ਜਿੱਥੇ ਸ਼ਿਰਕਤ ਕੀਤੀ ਤੇ ਉੱਥੇ ਹੀ ਇਸ ਮੂਰਤੀ ਸਥਾਪਨਾ ਦਿਵਸ ਤੇ ਜਗਤ ਗੁਰੂ ਮਹਾਰਾਜ ਗੁਰਦੀਪ ਗਿਰੀ ਜੀ ਵੱਲੋਂ ਅ, ਜਿਹੜੇ ਪ੍ਰਵਚਨ ਨੇ ਉਹ ਵੀ ਦਿੱਤੇ ਗਏ। ਤੇ ਇਸ ਤੋਂ ਬਾਅਦ ਸੰਗਤਾਂ ਦੇ ਲਈ ਦੱਸ ਦਈਏ ਅਤੁੱਟ ਲੰਗਰ ਜਿਹੜਾ ਹੈ ਉਹ ਵਰਤਾਇਆ ਗਿਆ ਤੇ ਆਮ ਆਦਮੀ ਪਾਰਟੀ ਹਲਕਾ ਇੰਚਾਰਜ ਵਿਭੂਤੀ ਸ਼ਰਮਾ ਅਤੇ ਅ, ਵਿਧਾਇਕ ਜਿਹੜੇ ਨੇ ਅ, ਅਮਿਤ ਵਿਜ, ਉਹਨਾਂ ਦੇ ਵੱਲੋਂ, ਪੂਰਵ ਵਿਧਾਇਕ ਅਮਿਤ ਵਿਜ ਦੇ ਵੱਲੋਂ ਜਿਹੜੀ ਇਹ ਸ਼ਿਰਕਤ ਕੀਤੀ ਗਈ। ਤੇ ਉੱਥੇ ਹੀ ਸਾਰਿਆਂ ਨੇ ਜਿੱਥੇ ਇਸ ਮੰਦਿਰ ਦੇ ਵਿੱਚ ਪਹੁੰਚ ਕੇ ਮੂਰਤੀ ਸਥਾਪਨਾ ਦਿਵਸ ਦੇ ਦਿਹਾੜੇ ਤੇ ਜਿਹੜੇ ਹੈ ਆਸ਼ੀਰਵਾਦ ਲਿਆ ਗੁਰਦੇਵ ਦਾ ਤੇ ਮੂਰਤੀ ਅੱਗੇ ਸ਼ੀਸ਼ ਨਿਵਾਇਆ, ਤੇ ਉੱਥੇ ਹੀ ਆਏ ਹੋਏ ਸਮੂਹ ਸ਼ਖਸੀਅਤਾਂ ਨੇ ਸ਼ਹਿਰ ਵਾਸੀਆਂ ਨੂੰ ਵਧਾਈਆਂ ਦਿੱਤੀਆਂ ਤੇ ਸ੍ਰੀ ਗੁਰੂ ਰਵਿਦਾਸ ਜੀ ਦੇ ਦਰਸਾਏ ਹੋਏ ਮਾਰਗ ਤੇ ਅ, ਚੱਲਣ ਦੀ ਅਪੀਲ ਵੀ ਜਿਹੜੀ ਉਹ ਕੀਤੀ। ਤੇ ਆਓ ਦੇਖ ਲੈਂਦੇ ਹਾਂ ਖੂਬਸੂਰਤ ਤਸਵੀਰਾਂ, ਕਿਸ ਤਰ੍ਹਾਂ ਦੇ ਨਾਲ ਮੂਰਤੀ ਸਥਾਪਨਾ ਕੀਤੀ ਗਈ ਤੇ ਕਿਸ ਤਰ੍ਹਾਂ ਦੇ ਨਾਲ ਸੰਗਤਾਂ ਦਾ ਵੱਡਾ ਹਜੂਮ ਦੇਖਣ ਨੂੰ ਮਿਲਿਆ।
ਮੈਂ ਸਭ ਤੋਂ ਪਹਿਲੇ ਬਾਬਾ ਗੁਰਦੀਪ ਗਿਰੀ ਮਹਾਰਾਜ ਜੀ ਦਾ ਬਹੁਤ ਸ਼ੁਕਰੀਆ ਅਦਾ ਕਰਨਾ ਕਿ ਅੱਜ ਉਹ ਭਦਰੋਏ ਸਾਡੇ ਐਮਸੀ ਸਾਹਿਬ ਨੇ, ਅਜੇ ਜੀ, ਉਹਨਾਂ ਦੇ ਵਾਰਡ ਚ ਆਏ ਨੇ, ਡਿਪਟੀ ਮੇਅਰ, ਔਰ ਇੱਥੇ ਗੁਰੂ ਰਵਿਦਾਸ ਮਹਾਰਾਜ ਜੀ ਦੇ ਮੂਰਤੀ ਦੀ ਸਥਾਪਨਾ ਕੀਤੀ ਹੈ। ਔਰ ਇੱਥੇ ਬਹੁਤ ਵੱਡਾ ਇੱਕ ਭਵਨ ਹੈ ਜਿੱਥੇ ਗਰੀਬ ਬੱਚਿਆਂ ਦਾ, ਸਾਰਿਆਂ ਦੀ ਮੈਰਿਜਸ ਵੀ ਹੁੰਦੀ ਹੈ, ਅਧਿਆਤਮਿਕ ਤੇ ਜਿਹੜੇ ਸੋਸ਼ਲ ਸਰਵਿਸ ਦੋਨੋਂ ਇਕੱਠੀਆਂ ਚੱਲਦੀਆਂ। ਤੇ ਮੈਂ ਸਾਰੀ ਕਮੇਟੀ ਨੂੰ ਪਹਿਲੇ ਮੁਬਾਰਕ ਦੇਣਾ, ਅਜੇ ਜੀ ਨੂੰ ਮੁਬਾਰਕ ਦੇਣਾ, ਬਬਲੀ ਜੀ ਨੂੰ ਦੇਣਾ, ਸਾਰਿਆਂ ਨੂੰ ਮੁਬਾਰਕ ਦੇਣਾ। ਤੇ ਨਾਲ ਤੇ ਹਾਂਜੀ, ਹਾਂ, ਸੰਸਥਾ, ਮੈਂ ਕਮੇਟੀ ਦਾ thanks ਕਰਦਾ, ਸਾਰੀ ਕਮੇਟੀ ਦਾ ਪੂਰਾ thanks ਕਰਨਾ। ਤੇ ਨਾਲ ਅਸੀਂ ਸਾਰੇ ਲੋਕ ਮਿਲ ਕੇ ਕੋਸ਼ਿਸ਼ ਕਰਾਂਗੇ ਕਿ ਇਹ ਜਿਹੜਾ ਲੋਕਾਂ ਦੇ ਵਾਸਤੇ ਹਾਲ ਬਣਨਾ ਹੈ, ਇਹ ਸਾਰੇ ਮਿਲ ਕੇ ਕੰਟਰੀਬਿਊਟ ਕਰਕੇ ਇਹਨੂੰ ਹੋਰ ਵੱਡਾ ਬਣਾਈਏ ਤਾਂ ਕਿ ਲੋਕਾਂ ਦੇ ਕੰਮ ਆ ਸਕੇ, ਗਰੀਬ ਪਰਿਵਾਰਾਂ ਦੇ ਕੰਮ ਆ ਸਕੇ। ਤੇ ਮੈਂ ਕਮੇਟੀ ਦਾ, ਮਹਾਰਾਜ ਜੀ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ ਜੀ। ਜੈ ਗੁਰਦੇਵ, ਜੈ ਗੁਰੂ ਰਵਿਦਾਸ।
ਤੇ ਭਦਰੋਆ ਦੇ ਵਿੱਚ ਮੂਰਤੀ ਸਥਾਪਨਾ ਕੀਤੀ ਔਰ ਧਾਰਮਿਕ ਸਮਾਗਮ ਕੀਤਾ ਗਿਆ ਗੁਰੂ ਰਵਿਦਾਸ ਜੀ ਦੇ ਪ੍ਰਕਾਸ਼ ਜਿਹੜੇ ਨੇ, ਕੀ ਕਹਿਣਾ ਚਾਹੁੰਦੇ?
ਅਹ ਸਾਰੀਆਂ ਸੰਗਤਾਂ ਨੂੰ ਜੈ ਗੁਰਦੇਵ, ਜੈ ਗੁਰੂ ਰਵਿਦਾਸ। ਅੱਜ ਸ੍ਰੀ ਗੁਰੂ ਰਵਿਦਾਸ ਸਭਾ ਭਦਰੋਆ ਵੱਲੋਂ ਜਿੱਥੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਛੇ ਸੌ ਅਠਤਾਲੀਵਾਂ ਪ੍ਰਕਾਸ਼ ਦਿਵਸ ਮਨਾਇਆ ਗਿਆ, ਉਥੇ ਨਾਲ ਹੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜੋ ਨਵੇਂ ਮੰਦਰ ਬਣਾਏ ਗਏ ਸਨ, ਉਹਨਾਂ ਵਿੱਚ ਗੁਰੂ ਜੀ ਦੇ ਸੁੰਦਰ ਸਰੂਪ ਨੂੰ ਸਥਾਪਨਾ ਕੀਤੀ ਗਈ। ਔਰ ਅੱਜ ਦਾ ਸੰਦੇਸ਼ ਵਿਸ਼ੇਸ਼ ਗੁਰੂ ਜੀ ਦੀ ਬਾਣੀ ਚੋਂ ਇਹ ਰਿਹਾ ਕਿ ਅਸੀਂ ਸਭ ਨੇ ਪ੍ਰੇਮ ਤੇ ਪਿਆਰ ਨਾਲ ਰਹਿਣਾ ਹੈ। ਔਰ ਗੁਰੂ ਜੀ ਦੀ ਉਹ ਬਾਣੀ, ਰਵਿਦਾਸ ਮਦਰਾ ਮਤ ਪੀਜੀਏ, ਜੋ ਚੜੇ ਚੜੇ ਉਤਰਾਏ, ਨਾਮ ਮਹਾਰਸ ਪੀਜੀਏ, ਜੋ ਚੜੇ ਨਾ ਉਤਰਾਏ। ਸਤਿਗੁਰ ਦੀ ਬਾਣੀ ਕਹਿੰਦੀ ਹੈ ਅਸੀਂ ਹਮੇਸ਼ਾ ਨਸ਼ਿਆਂ ਤੋਂ ਦੂਰ ਰਹਿਣਾ ਹੈ। ਉਹ ਨਸ਼ੇ ਕਰਨੇ ਨੇ ਜਿਨ੍ਹਾਂ ਕਰਕੇ ਹੋਸ਼ ਆਈਏ, ਉਹ ਨਸ਼ੇ ਨਹੀਂ ਕਰਨੇ ਜਿਹਦੇ ਕਰਕੇ ਬੇਹੋਸ਼ ਹੋਈਏ, ਉਹ ਹੈ ਨਾਮ ਦਾ ਨਸ਼ਾ। ਤੋ ਇਹ ਸੰਦੇਸ਼ ਗੁਰੂ ਜੀ ਦਾ ਵਿਸ਼ੇਸ਼ ਰਿਹਾ।
ਕਿ ਸਮਾਜ ਜਿਹੜਾ ਨਸ਼ਾ ਮੁਕਤ ਹੋਵੇ, ਆਪਸੀ ਪ੍ਰੇਮ ਤੇ ਪਿਆਰ ਦੇ ਨਾਲ ਰਹੇ। ਇਹ ਹੀ ਸਾਰੀਆਂ ਸੰਗਤਾਂ ਨੂੰ ਸੰਦੇਸ਼ ਦਿੱਤਾ ਗਿਆ ਤੇ ਇਹ ਹੀ ਸਤਿਗੁਰੂ ਰਵਿਦਾਸ ਜੀ ਦਾ ਸੱਚਾ ਬਾਣੀ ਨਾਲ ਜੁੜਨਾ ਹੋਵੇਗਾ ਸਾਰੀਆਂ ਹੀ ਸੰਗਤਾਂ ਨੂੰ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।